ਖਾਸ ਉਹ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਦਰਬਾਰ ਲੱਗਦਾ ਸੀ ਤੇ ਨਾਲ ਜਿਹੜੇ ਮਹਾਰਾਜਾ ਜਨਰਲ ਉਹ ਬੈਠੇ ਆ ਤੇ ਹਰੀ ਸਿੰਘ ਨਲੂਆ ਜੀ, ਜਿਹੜੇ ਜਨਰਲ ਹਰੀ ਸਿੰਘ ਨਲੂਆ ਜੀ ਆ, ਨਾਲ ਉਹ ਬੈਠੇ ਆ। ਉਹਨਾਂ ਦੇ ਤਸਵੀਰ ਦੇ ਵਿੱਚ ਜਿਹੜਾ ਚਿੱਤਰ ਬਣਿਆ ਹੋਇਆ ਨਜ਼ਰ ਆ ਰਿਹਾ ਹੈ। ਤੁਸੀਂ ਤਸਵੀਰ ਸਾਹਮਣੇ ਦੇਖ ਰਹੇ ਆ ਕਿ ਸੂਬੇਦਾਰ ਜੋਗਿੰਦਰ ਸਿੰਘ, ਗਿੱਪੀ ਗਰੇਵਾਲ ਨੇ ਜਿਹੜੀ ਫਿਲਮ ਵੀ ਇੱਕ ਬਣਾਈ ਸੀ ਸੂਬੇਦਾਰ ਜੋਗਿੰਦਰ ਸਿੰਘ, ਇਹ ਉਹ ਸੂਬੇਦਾਰ ਜੋਗਿੰਦਰ ਸਿੰਘ ਆ, ਉਹਨਾਂ ਦਾ ਜਿਹੜਾ ਚਿੱਤਰ ਹੈ ਇੱਥੇ ਉਹ ਰਿਸੈਪਸ਼ਨ ਤੇ ਲੱਗਿਆ ਹੋਇਆ। ਇਹ ਸਟੈਚੂ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਬਣਿਆ ਹੋਇਆ ਇੱਥੇ। ਹਿੰਦੁਸਤਾਨ ਤੇ ਪਾਕਿਸਤਾਨ ਦਾ ਜਿਹੜਾ ਯੁੱਧ ਹੋਇਆ ਸੀ, ਉਹਦੀ ਅਸੀਂ ਗੱਲ ਕਰਦੇ ਹਾਂ, 1965 ਦੇ ਵਿੱਚ ਜਿਹੜਾ ਇਹ ਯੁੱਧ ਹੋਇਆ ਸੀ, ਇਹ ਉਹਦੇ ਹੀਰੋ ਨੇ ਮੇਜਰ ਬਲਜੀਤ ਸਿੰਘ ਰੰਧਾਵਾ, ਨਾਲ ਉਹਨਾਂ ਦੇ ਸਰਦੂਲ ਸਿੰਘ ਰੰਧਾਵਾ। ਇਹ ਉਹ ਡਰੈਸਾਂ ਨੇ ਜਿਹੜੀਆਂ ਕਿਸੇ ਟਾਈਮ ਆਰਮੀ ਦੇ ਅਫਸਰਾਂ ਵੱਲੋਂ ਜਿਹੜੀਆਂ ਪਹਿਨੀਆਂ ਜਾਂਦੀਆਂ ਸਨ, ਸਾਰੀਆਂ ਅੱਜ ਵਧੀਆ ਹਾਲਤ ਵਿੱਚ ਮੌਜੂਦ ਹੈ। ਜਿੱਦਾਂ ਅਸ਼ੋਕ ਚੱਕਰ ਹੈ, ਜਦੋਂ ਕਿਸੇ ਦੀ ਪਦ ਉੱਨਤੀ ਹੁੰਦੀ ਹੈ ਤਾਂ ਉਦੋਂ ਇਹ ਜਿਹੜਾ ਸਨਮਾਨ ਦਿੱਤਾ ਜਾਂਦਾ। ਥੱਲੇ ਅਸੀਂ ਗੱਲ ਕਰਦੇ ਕੀਰਤੀ ਚੱਕਰ ਮੌਜੂਦ ਹੈ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines. ਖਬਰਾਂ ਤੋਂ ਹੀ ਅਕਸਰ ਹੀ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅੱਜ ਇੱਕ ਵੱਖਰਾ ਜਿਹੜਾ ਕਨਸੈਪਟ ਹੈ, ਇੱਕ ਵੱਖਰਾ ਚੀਜ਼ ਜਿਹੜੀ ਤੁਹਾਡੇ ਸਾਹਮਣੇ ਅਸੀਂ ਲੈ ਕੇ ਆਏ ਹਾਂ। ਤੁਹਾਨੂੰ ਅੱਜ ਅਸੀਂ ਇਤਿਹਾਸ ਤੋਂ ਜਾਣੂ ਕਰਾਉਣਾ ਹੈ, ਜਿਸ ਤੋਂ ਆਪਾਂ ਕੋਹਾਂ ਦੂਰ ਹੈ। ਉਹ ਇਤਿਹਾਸ ਦੀ ਕੱਲੀ ਕੱਲੀ ਗੱਲ ਤੁਹਾਨੂੰ ਦੱਸਣੀ ਹੈ ਤੇ ਤੁਹਾਨੂੰ ਇਹੋ ਜਿਹੀਆਂ ਚੀਜ਼ਾਂ ਦਿਖਾਉਣੀਆਂ ਜਿਹੜੀਆਂ ਤੁਸੀਂ ਜ਼ਿੰਦਗੀ ਵਿੱਚ ਸ਼ਾਇਦ ਪਹਿਲੀ ਵਾਰੀ ਦੇਖੋਗੇ। ਸਹੀ ਤੁਸੀਂ ਸੁਣਿਆ, ਇਹੋ ਜਿਹੀਆਂ ਚੀਜ਼ਾਂ ਅਸੀਂ ਮੌਜੂਦ ਅੱਜ ਮਹਾਰਾਜਾ ਰਣਜੀਤ ਸਿੰਘ ਵਾਰ ਮਿਊਜ਼ੀਅਮ ਹੈ ਜਿਹੜਾ ਲੁਧਿਆਣੇ ਵਿਖੇ, ਉੱਥੇ ਅਸੀਂ ਮੌਜੂਦ ਹੈ ਤੇ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਅਸੀਂ ਕਰਨੀਆਂ, ਤੁਹਾਨੂੰ ਦਿਖਾਉਣੀਆਂ। 8 ਫੁੱਟ ਦੀ ਜਿਹੜੀ ਰਫਲ ਹੈ, ਤੁਸੀਂ ਜ਼ਿੰਦਗੀ 'ਚ ਕਦੇ ਦੇਖੀ ਨਹੀਂ ਹੋਣੀ। ਜੀ ਹਾਂ, ਬਿਲਕੁਲ ਤੁਸੀਂ ਸਹੀ ਸੁਣਿਆ, 8-8 ਫੁੱਟ ਦੀਆਂ ਰਫਲਾਂ। ਉਹ ਟੈਂਕ ਜਿਹੜੇ ਕਿਸੇ ਵੇਲੇ ਦੇਸ਼ ਦੀ ਲੜਾਈ ਸਮੇਂ ਜਦੋਂ ਵਾਰ ਲੱਗੀ ਸੀ, 1971 ਦੀ ਆਪਾਂ ਗੱਲ ਕਰ ਲਈਏ, ਕਾਰਗਿਲ ਦਾ ਜੋ ਯੁੱਧ ਹੋਇਆ ਸੀ, ਤਾਂ ਉਹ ਜਿਹੜੇ ਟੈਂਕ ਉਦੋਂ ਵਰਤੇ ਗਏ ਸੀ, ਤੋਪਾਂ ਜਿਹੜੀਆਂ ਵਰਤੀਆਂ ਗਈਆਂ ਸੀ, ਉਹ ਸਾਰੀਆਂ ਚੀਜ਼ਾਂ ਇਹ ਜਿਹੜਾ ਮਿਊਜ਼ੀਅਮ ਹੈ ਇੱਥੇ ਮੌਜੂਦ ਹੈ। ਤੇ ਉਹ ਜਿਹੜੀਆਂ ਚੀਜ਼ਾਂ ਸਾਰੀਆਂ ਉਹ ਚੱਲਦੀਆਂ, ਕੋਈ ਇਹ ਨਹੀਂ ਹੈ ਕੋਈ ਉਹ ਖਰਾਬ ਖੜੀਆਂ ਜਾਂ ਉਹ ਸਾਰੀਆਂ ਚਾਲੂ ਹਾਲਤ ਦੇ ਵਿੱਚ ਆ। ਤੇ ਤੁਹਾਨੂੰ ਅਸੀਂ ਦਿਖਾਉਣੀਆਂ ਕਿਸ ਤਰ੍ਹਾਂ ਜਿਹੜਾ ਇਤਿਹਾਸ ਹੈ, ਜਿਹੜਾ ਆਪਾਂ ਕੋਹਾਂ ਜਿਹੜੇ ਦੂਰ ਹੋਈ ਜਾਂਦੇ ਆ, ਉਹ ਇਤਿਹਾਸ ਸਾਡਾ ਕੀ ਹੈ, ਉਹ ਇਤਿਹਾਸ ਦੇ ਨਾਲ ਵੀ ਜਾਣੂ ਕਰਾਉਣਾ ਤੇ ਜਿਹੜੀਆਂ ਵੱਖ-ਵੱਖ ਜਿਹੜੀਆਂ ਚੀਜ਼ਾਂ ਗੀਆਂ ਪੁਰਾਣੀਆਂ 17ਵੀਂ ਸਦੀ ਦੀਆਂ ਚੀਜ਼ਾਂ, ਤੁਹਾਨੂੰ ਉਹ ਵੀ ਅਸੀਂ ਦਿਖਾਉਣੀਆਂ। ਆਓ ਤੁਹਾਨੂੰ ਅਸੀਂ ਅੰਦਰ ਲੈ ਕੇ ਚੱਲਦੇ ਹਾਂ ਮਿਊਜ਼ੀਅਮ ਦੇ ਤੇ ਉਹ ਤਸਵੀਰਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਦੇ ਹਾਂ। ਮਿਊਜ਼ੀਅਮ ਦੇ ਰਿਸੈਪਸ਼ਨ ਤੇ ਅਸੀਂ ਮੌਜੂਦ ਹਾਂ ਤੇ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਤਸਵੀਰਾਂ ਤੁਹਾਡੇ ਨਾਲ ਜਿਹੜੀਆਂ ਸਾਂਝੀਆਂ ਅਸੀਂ ਕਰਦੇ ਹਾਂ। ਆਓ ਤੁਹਾਨੂੰ ਦਿਖਾਉਣੇ ਆ ਜਿਹੜਾ ਮਿਊਜ਼ੀਅਮ ਬਣਿਆ ਹੋਇਆ, ਉਸ ਦੀ ਜਿਹੜੀ ਰਿਸੈਪਸ਼ਨ ਤੇ ਅਸੀਂ ਮੌਜੂਦ ਹਾਂ। ਇਹ ਤਸਵੀਰਾਂ ਜਿਹੜੀਆਂ ਲੱਗੀਆਂ ਹੋਈਆਂ ਸਾਰੀਆਂ ਤੁਸੀਂ ਦੇਖ ਸਕਦੇ ਹੋ, ਇਹ ਉਹ ਤਸਵੀਰਾਂ ਲੱਗੀਆਂ ਨੇ ਜਿਨ੍ਹਾਂ ਦੀ ਦੇਸ਼ ਦੀ ਆਜ਼ਾਦੀ ਦੇ ਵਿੱਚ ਜਿਹਨਾਂ ਦਾ ਅਹਿਮ ਜਿਹੜਾ ਯੋਗਦਾਨ ਆ ਉਹ ਰਿਹਾ। ਇਹ ਸਾਰੀਆਂ ਤਸਵੀਰਾਂ, ਜਿੱਦਾਂ ਅਸੀਂ ਗੱਲ ਕਰ ਲਈਏ ਜਨਰਲ ਵੀ ਐਨ ਸ਼ਰਮਾ ਜੀ ਹੈ, ਉਹਨਾਂ ਦੀ ਜਿਹੜੀ ਤਸਵੀਰ ਇੱਥੇ ਲੱਗੀ ਹੋਈ ਆ ਤੇ ਨਾਲ ਗੱਲ ਕਰ ਲਈਏ ਜਿੱਦਾਂ ਅਸੀਂ SM ਮੰਦਾ ਹੈਗੇ ਆ, ਉਹਨਾਂ ਦੀ ਜਿਹੜੀ ਤਸਵੀਰ ਇੱਥੇ ਲੱਗੀ ਹੋਈ ਹੈ। ਤੇ ਇਹ ਸਾਰੇ ਉਹ ਦੇਸ਼ ਭਗਤ ਹੈ ਜਿਨ੍ਹਾਂ ਦੀਆਂ ਆਜ਼ਾਦੀ ਦੇ ਸਮੇਂ ਜਿਨ੍ਹਾਂ ਦਾ ਅਹਿਮ ਜਿਹੜਾ ਰੋਲ ਰਿਹਾ ਆਜ਼ਾਦੀ ਨੂੰ ਦਿਵਾਉਣ ਦੇ ਲਈ, ਜਿਹਨਾਂ ਦੇਸ਼ ਨੂੰ ਆਜ਼ਾਦ ਕਰਵਾਇਆ, ਉਹਨਾਂ ਦਾ ਜਿਹੜਾ ਅਹਿਮ ਭੂਮਿਕਾ ਉਹ ਰਹੀ ਹੈ। ਇਹ ਤੁਸੀਂ ਦੇਖ ਸਕਦੇ ਹੋ ਜਿਹੜਾ ਚਿੱਤਰ ਇਹ ਬਣਿਆ ਹੋਇਆ, ਇਹ ਦਰਬਾਰ ਇਹ ਖਾਸ ਉਹ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਦਰਬਾਰ ਲੱਗਦਾ ਸੀ ਉਹ ਇਹ ਲੱਗਿਆ ਹੋਇਆ। ਜੇ ਅਸੀਂ ਚਿੱਤਰ ਦੀ ਗੱਲ ਕਰ ਲਈਏ ਤਾਂ ਇੱਕ ਸਾਈਡ ਤੁਸੀਂ ਦੇਖ ਸਕਦੇ ਹੋ ਜਿਹੜੇ ਕੰਵਰ ਸ਼ੇਰ ਸਿੰਘ ਜੀ ਬੈਠੇ ਹੈ ਤੇ ਨਾਲ ਜਿਹੜੇ ਮਹਾਰਾਜਾ ਜਨਰਲ ਉਹ ਬੈਠੇ ਹੈ ਤੇ ਹਰੀ ਸਿੰਘ ਨਲੂਆ ਜੀ, ਜਿਹੜੇ ਜਨਰਲ ਹਰੀ ਸਿੰਘ ਨਲੂਆ ਜੀ ਆ, ਨਾਲ ਉਹ ਬੈਠੇ ਆ, ਉਹਨਾਂ ਦੇ ਤਸਵੀਰ ਦੇ ਵਿੱਚ ਜਿਹੜਾ ਚਿੱਤਰ ਬਣਿਆ ਹੋਇਆ ਨਜ਼ਰ ਆ ਰਿਹਾ ਹੈ। ਤੇ ਨਾਲ ਜਿਹੜਾ ਬਾਬਾ ਫੂਲਾ ਸਿੰਘ ਜੀ ਅਤੇ ਭਾਈ ਸਾਹਿਬ ਸੰਤ ਸਿੰਘ ਜੀ ਜਿਹੜੇ ਉਹ ਬੈਠੇ ਹੈ, ਚਿੱਤਰ ਦੇ ਵਿੱਚ ਤੁਹਾਨੂੰ ਨਜ਼ਰ ਆ ਰਹੇ ਹੈ। ਅਸੀਂ ਦੇਖ ਸਕਦੇ ਹੋ ਤੁਸੀਂ ਜਿਹੜੀ ਕਲਗੀ ਲੱਗੀ ਹੋਈ ਆ, ਉਹ ਜਿਹੜੀ ਤਸਵੀਰ ਹੈ ਉਹ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਆ ਤੇ ਉਹਨਾਂ ਦੇ ਨਾਲ ਜਿਹੜੇ ਜਰਨਲ ਹੈ, ਜਰਨੈਲ ਆਪਾਂ ਜਿਹਨਾਂ ਨੂੰ ਪੰਜਾਬੀ ਦੇ ਵਿੱਚ ਕਹਿ ਦਿੰਦੇ ਸੀ, ਉਹ ਬੈਠੇ ਆ। ਤੇ ਦਰਬਾਰ ਇਹ ਜਿਹੜਾ ਲੱਗਿਆ ਹੋਇਆ ਮਹਾਰਾਜ ਦਾ, ਜਿਹੜਾ ਰਣਜੀਤ ਸਿੰਘ ਜੀ ਦਾ ਜਿਹੜਾ ਦਰਬਾਰ ਆ ਉਹ ਲੱਗਦਾ ਸੀ, ਉਹ ਦਰਬਾਰ ਦੀਆਂ ਤਸਵੀਰਾਂ। ਤੇ ਇੱਧਰ ਤੁਸੀਂ ਉਹ ਤਸਵੀਰਾਂ ਦੇਖ ਸਕਦੇ ਹੋ। ਤੁਸੀਂ ਤਸਵੀਰ ਸਾਹਮਣੇ ਦੇਖ ਰਹੇ ਆ ਕਿ ਸੂਬੇਦਾਰ ਜੋਗਿੰਦਰ ਸਿੰਘ, ਗਿੱਪੀ ਗਰੇਵਾਲ ਨੇ ਜਿਹੜੀ ਫਿਲਮ ਵੀ ਇੱਕ ਬਣਾਈ ਸੀ ਸੂਬੇਦਾਰ ਜੋਗਿੰਦਰ ਸਿੰਘ, ਇਹ ਉਹ ਸੂਬੇਦਾਰ ਜੋਗਿੰਦਰ ਸਿੰਘ ਆ, ਉਹਨਾਂ ਦਾ ਜਿਹੜਾ ਚਿੱਤਰ ਹੈ ਇੱਥੇ ਉਹ ਰਿਸੈਪਸ਼ਨ ਤੇ ਲੱਗਿਆ ਹੋਇਆ। ਤੇ ਇਹਨਾਂ ਦੇ ਅਸੀਂ ਗੱਲ ਕਰ ਲਈਏ ਤਾਂ ਜਿਹੜੇ punjab ਦੇ ਵਿੱਚ ਮਾਹਲਾ ਖੁਰਦ ਜਿਹੜਾ ਪਿੰਡ ਹੈ, ਮੋਗੇ ਜ਼ਿਲ੍ਹੇ 'ਚ ਉਹ ਪੈਂਦਾ, ਤੇ ਉਹਨਾਂ ਦੀ ਜਿਹੜੀ ਤਸਵੀਰ ਹੈ ਤੁਸੀਂ ਦੇਖ ਰਹੇ ਹੋ। ਆਜ਼ਾਦੀ ਦੀ ਆਪਾਂ ਗੱਲ ਕਰ ਲਈਏ ਤਾਂ ਆਜ਼ਾਦੀ ਦੇ ਸਮੇਂ ਜਿਹੜਾ ਇਹਨਾਂ ਦਾ ਅਹਿਮ ਜਿਹੜੀ ਭੂਮਿਕਾ ਉਹ ਸੂਬੇਦਾਰ ਜੋਗਿੰਦਰ ਸਿੰਘ ਵੱਲੋਂ ਜਿਹੜੀ ਨਿਭਾਈ ਗਈ ਸੀ। ਇਹ ਤਸਵੀਰ ਦੇਖ ਰਹੇ ਹੋ ਤੁਸੀਂ, ਕੈਪਟਨ ਗੁਰਬਚਨ ਸਿੰਘ ਜਿਹੜੀ ਉਹਨਾਂ ਦੀ ਤਸਵੀਰ ਹੈ ਇਹ। ਤੇ ਬਹੁਤ ਸਾਰੀਆਂ ਜਿਹੜੀਆਂ, ਕਿਉਂਕਿ ਦੇਸ਼ ਆਜ਼ਾਦ ਹੋਇਆ ਤਾਂ ਸ਼ਹੀਦੀਆਂ ਬਹੁਤ ਹੋਈਆਂ, ਸ਼ਹੀਦੀਆਂ ਬਹੁਤ ਹੋਈਆਂ, ਤਾਂ ਇਹ ਉਹ ਲੋਕ ਆ ਜਿਨ੍ਹਾਂ ਦੀਆਂ ਸ਼ਹੀਦੀਆਂ ਦੇਸ਼ ਨੂੰ ਆਜ਼ਾਦੀ ਦਿਵਾਉਣ ਵੇਲੇ ਜਿਹੜੀਆਂ ਦਿੱਤੀਆਂ ਗਈਆਂ। ਆਹ ਬੱਚੇ ਸਾਡੇ ਨਾਲ ਛੋਟੇ ਛੋਟੇ ਜਿਹੜੇ ਬੱਚੇ ਉਹ ਮੌਜੂਦ ਹੈ। ਤੁਸੀਂ ਬੱਚੇ ਇੱਥੇ ਆਹ ਦੇਖਣ ਆਏ ਹੋ ਮਿਊਜ਼ੀਅਮ ਹਨਾ, ਕਿੱਦਾਂ ਦਾ ਲੱਗਿਆ, ਕਿਵੇਂ ਲੱਗਿਆ ਜੀ? ਵਧੀਆ?
ਬਹੁਤ ਵਧੀਆ ਜੀ, ਸਾਨੂੰ ਬਹੁਤ ਅੱਛਾ ਲੱਗਿਆ।
ਤੇ ਕੀ ਕੀ ਦੇਖਣ ਨੂੰ ਮਿਲਿਆ ਇੱਥੇ, ਕੀ ਕੀ ਫਿਰ ਨਵਾਂ ਦੇਖਿਆ?
ਬਹੁਤ ਕੁਛ ਦੇਖਿਆ ਆਪਾਂ ਇੱਥੇ।
ਜਿਹੜੀਆਂ ਚੀਜ਼ਾਂ ਤੁਸੀਂ ਇੱਥੇ ਦੇਖੀਆਂ ਪਹਿਲੀ ਵਾਰ ਦੇਖੀਆਂ ਤੁਸੀਂ?
ਹਾਂਜੀ।
ਤੇ ਇੱਧਰ ਮੈਂ ਕੈਮਰਾਮੈਨ ਨੂੰ ਕਹੂੰਗਾ ਕਿ ਇਹ ਜਿਹੜਾ ਬਾਬਾ ਬੰਦਾ ਸਿੰਘ ਬਹਾਦਰ ਹੈ, ਉਹਨਾਂ ਦਾ ਜਿਹੜਾ ਸਟੈਚੂ ਉਹ ਬਣਿਆ ਹੋਇਆ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਅਸੀਂ ਕਰ ਰਹੇ ਹਾਂ। ਇਹ ਸਟੈਚੂ ਬਾਬਾ ਬੰਦਾ ਸਿੰਘ ਬਹਾਦਰ ਦਾ ਜਿਹੜਾ ਬਣਿਆ ਹੋਇਆ ਇੱਥੇ ਮੌਜੂਦ ਹੈ, ਤੁਸੀਂ ਆ ਕੇ ਇੱਥੇ ਦੇਖ ਸਕਦੇ ਹੋ। ਐਡਰੈਸ ਦੀ ਅਸੀਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਲੁਧਿਆਣਾ ਜਿਹੜਾ ਜਲੰਧਰ ਬਾਈਪਾਸ ਆ, ਉੱਥੋਂ ਕਿਲੋਮੀਟਰ ਦੀ ਦੂਰੀ ਤੇ ਹੈ ਜਿਹੜਾ ਮਹਾਰਾਜਾ ਰਣਜੀਤ ਸਿੰਘ ਵਾਰ ਮਿਊਜ਼ੀਅਮ ਬਣਿਆ ਹੋਇਆ, ਉੱਥੇ ਤੁਸੀਂ ਆ ਕੇ ਇਹ ਦੇਖ ਸਕਦੇ ਹੋ। ਤੇ ਇਹ ਜਿਹੜਾ ਸਾਹਮਣੇ ਮਾਡਲ ਚਿੱਤਰ ਬਣਿਆ ਹੋਇਆ ਹੈ, ਇਹ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਜਿਹੜਾ ਰਾਮ ਤੇ ਰਾਵਣ ਦਾ ਯੁੱਧ ਹੋਇਆ ਸੀਗਾ, ਉਹਨਾਂ ਦਾ ਜਿਹੜਾ ਚਿੱਤਰ ਹੈ, ਮਾਡਲ ਚਿੱਤਰ ਬਣਿਆ ਹੋਇਆ। ਇੱਧਰ ਸ਼੍ਰੀ ਰਾਮ ਨੇ ਜਿਹੜੇ ਉਹ ਰਾਵਣ ਤੇ ਜਿਹੜੇ ਪ੍ਰਹਾਰ ਆ ਉਹ ਕਰ ਰਹੇ ਹੈ। ਤੇ ਜਿਹੜੇ ਆਪਾਂ ਦੇਖਿਆ ਹੀ ਹੈ ਆਮ ਜਿਹੜਾ ਦੇਖਣ ਨੂੰ ਮਿਲਦਾ ਕਿ ਜਿਹੜੇ ਰਾਵਣ ਸਨ ਸੀਗੇ, ਉਹਨਾਂ ਦੇ ਜਿਹੜੇ 10 ਸਿਰ ਸੀਗੇ, ਤੇ ਜਦੋਂ ਉਹਨਾਂ ਵੱਲੋਂ ਤੀਰ ਮਾਰਿਆ ਜਾਂਦਾ ਸੀ ਤਾਂ ਉਹਨਾਂ ਦਾ ਜਿਹੜਾ ਸਿਰ ਆ ਉਹ ਨਵਾਂ ਉੱਭਰ ਕੇ ਜਿਹੜਾ ਸਾਹਮਣੇ ਆ ਜਾਂਦਾ ਸੀ। ਤੇ ਇਹ ਉਹ ਮਾਡਲ ਚਿੱਤਰ ਹੈ ਜਦੋਂ ਰਾਮ ਤੇ ਰਾਵਣ ਦਾ ਜਿਹੜਾ ਯੁੱਧ ਹੋਇਆ ਸੀ। ਇਹ ਜਿਹੜਾ ਤੁਸੀਂ ਮਿਊਜ਼ੀਅਮ ਅੱਜ ਦੇਖਣ ਆਏ ਆ, ਕੀ ਨਵਾਂ ਦੇਖਣ ਨੂੰ ਮਿਲਿਆ?
ਸਾਨੂੰ ਬਹੁਤ ਚੀਜ਼ਾਂ ਮਤਲਬ ਕਿ ਸਿੱਖਣ ਨੂੰ ਵੀ ਮਿਲੀਆਂ। ਮਤਲਬ ਆਪਾਂ ਇਸ ਕਰਕੇ ਦੇਖਣ ਆਏ ਹਾਂ ਕਿਉਂਕਿ ਇੱਥੇ ਬਹੁਤ ਜ਼ਿਆਦਾ ਆਪਾਂ ਨੂੰ ਸਿੱਖਿਆ ਵੀ ਮਿਲਦੀ ਹੈ, ਇਸ ਕਰਕੇ ਆਪਾਂ ਇੱਥੇ ਆਏ ਹਾਂ ਦੇਖ।
ਤੇ ਕਿਹੜੀਆਂ ਕਿਹੜੀਆਂ ਚੀਜ਼ਾਂ ਫਿਰ ਨਵੀਆਂ ਦੇਖੀਆਂ ਇੱਥੇ?
ਅਸੀਂ ਇੱਥੇ ਬਹੁਤ ਸਾਰੀਆਂ ਗੰਨਾਂ ਦੇਖੀਆਂ ਨੇ, ਜਿਹੜੇ ਯੁੱਧ ਹੁੰਦੇ ਨੇ ਉਹਨਾਂ ਦੀ ਤਸਵੀਰਾਂ ਵੀ ਬਹੁਤ ਜ਼ਿਆਦੀਆਂ ਦੇਖੀਆਂ ਨੇ।
ਜਿਹੜੀਆਂ ਤੁਸੀਂ ਚੀਜ਼ਾਂ ਜੇ ਇੱਥੇ ਦੇਖੀਆਂ, ਕੀ ਪਹਿਲਾਂ ਇਹਨਾਂ ਦੇ ਬਾਰੇ ਸੁਣਿਆ ਸੀ ਕਦੇ ਜ਼ਿੰਦਗੀ 'ਚ?
ਜਿਹੜੀਆਂ ਤਾਂ ਚੀਜ਼ਾਂ ਦੇਖੀਆਂ, ਥੋੜ੍ਹੀਆਂ ਬਹੁਤਾ ਸੁਣੀਆਂ ਵੀ ਸੀ ਅਤੇ ਥੋੜ੍ਹੀਆਂ ਬਹੁਤੀਆਂ ਨਹੀਂ ਵੀ ਸੁਣੀਆਂ ਸੀ, ਉਹ ਵੀ ਅੱਜ ਸੁਣਨ ਨੂੰ ਮਿਲ ਗਈਆਂ।
ਤੋ ਜੇ ਅਸੀਂ ਗੱਲ ਕਰੀਏ ਵੀ ਸਿੱਖਣ ਨੂੰ ਬੜਾ ਕੁਝ ਮਿਲਦਾ, ਜਿਵੇਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਕਿ ਆਪਾਂ ਇਤਿਹਾਸ ਦੀ ਗੱਲ ਕਰੀਏ ਤਾਂ ਇਤਿਹਾਸ ਤੋਂ ਜਿਹੜੇ ਆਪਾਂ ਕੋਹਾਂ ਦੂਰ ਬੈਠੇ ਆ, ਤੇ ਪਰ ਇੱਥੇ ਤੁਸੀਂ ਆ ਕੇ ਇਤਿਹਾਸ ਦੇ ਨਾਲ ਜਾਣੂ ਜਿਹੜੇ ਹੋਵੋਗੇ। ਸਾਡੇ ਨਾਲ ਇੱਧਰ ਬਾਈ ਜੀ ਮੌਜੂਦ ਨੇ, ਇਹਨਾਂ ਨਾਲ ਅਸੀਂ ਗੱਲਬਾਤ ਕਰਾਂਗੇ। ਨਮਸਤੇ ਜੀ।
क्या सर?
अच्छा, आप भी म्यूजियम देखने आए हो, कैसा लग रहा है?
अच्छा लग रहा है।
तो जो जहाँ पे आपने चीज़ देखी है, ज़िंदगी में कहीं पहले अभी देखी थी कभी?
सर, मैं फर्स्ट टाइम आया हूँ यहाँ।
ਤੇ ਨਾਲ ਇਹਨਾਂ ਦੇ ਗੁਰਦਿਆਲ ਸਿੰਘ ਜੀ ਹੈ, ਨਾਇਕ ਚੈਨ ਸਿੰਘ ਜੀ ਹੈ, ਤੇ ਨਾਲ ਇਹਨਾਂ ਦੇ ਕਮਾਂਡਰ ਮਿਹਰ ਸਿੰਘ ਜੀ ਹੈ, ਏਅਰ ਕਮਾਂਡਰ ਨੇ। ਇਹ ਜਿਹੜਾ ਚੀਨੀਆਂ ਦਾ ਧਾਵਾ ਜਿਹੜਾ ਬੋਲਿਆ ਗਿਆ ਸੀ, ਉਹਦੇ ਹੀਰੋ ਨੇ, ਤੇ ਉਹਨਾਂ ਦੀ ਤਸਵੀਰ ਇੱਧਰ ਲੱਗੀ ਹੋਈ ਹੈ। ਤੇ ਨਾਲ ਹੀ ਜਿਹੜਾ ਹਿੰਦੁਸਤਾਨ ਤੇ ਪਾਕਿਸਤਾਨ ਦਾ ਜਿਹੜਾ ਯੁੱਧ ਹੋਇਆ ਸੀ, ਉਹਦੀ ਅਸੀਂ ਗੱਲ ਕਰਦੇ ਹਾਂ, 1965 ਦੇ ਵਿੱਚ ਜਿਹੜਾ ਯੁੱਧ ਹੋਇਆ ਸੀ, ਇਹ ਉਹਦੇ ਹੀਰੋ ਨੇ ਮੇਜਰ ਬਲਜੀਤ ਸਿੰਘ ਰੰਧਾਵਾ, ਨਾਲ ਉਹਨਾਂ ਦੇ ਸਰਦੂਲ ਸਿੰਘ ਰੰਧਾਵਾ, ਨਾਲ ਉਹਨਾਂ ਕੇਵਲ ਸਿੰਘ ਹੈ, ਨਾਲ ਅਜੀਤ ਸਿੰਘ ਹੈ। ਤੇ ਇਹ ਜਿਹੜਾ ਹਿੰਦੁਸਤਾਨ ਤੇ ਪਾਕਿਸਤਾਨ ਦਾ ਯੁੱਧ ਹੋਇਆ ਸੀ 1965 ਦੇ ਵਿੱਚ, ਇਹ ਉਹਦੇ ਹੀਰੋ ਨੇ। ਅਕਸਰ ਹੀ ਜਿਹੜਾ ਮਤਲਬ ਟੀਵੀ ਚੈਨਲਾਂ ਤੇ ਦੇਖੀ ਹੋਊਗੀ ਹਨਾ, ਜਾਂ ਸੋਸ਼ਲ ਮੀਡੀਆ ਤੇ ਦੇਖੀ ਹੋਊਗੀ ਕਿ ਜਦੋਂ ਕਿਸੇ ਦਾ ਸਨਮਾਨ ਹੁੰਦਾ ਕਿ ਚੱਕਰ ਦੇ ਨਾਲ, ਜਿਹਨੂੰ ਆਪਾਂ ਇੱਕ ਅਸ਼ੋਕ ਚੱਕਰ ਕਹਿੰਦੇ ਆ, ਪਰਮਵੀਰ ਚੱਕਰ ਕਹਿੰਦੇ ਆ, ਉਹ ਚੱਕਰ ਇੱਥੇ ਮੌਜੂਦ ਹੈ। ਇਹ ਅਸਲੀ ਚੱਕਰ ਨੇ ਬਿਲਕੁਲ। ਇੱਥੇ ਤੁਹਾਨੂੰ ਦੱਸ ਦਿੰਦੇ ਆ, ਜਿੱਦਾਂ ਅਸ਼ੋਕ ਚੱਕਰ ਹੈ, ਜਦੋਂ ਕਿਸੇ ਦੀ ਪਦ ਉੱਨਤੀ ਹੁੰਦੀ ਹੈ ਤਾਂ ਉਦੋਂ ਇਹ ਜਿਹੜਾ ਸਨਮਾਨ ਦਿੱਤਾ ਜਾਂਦਾ। ਥੱਲੇ ਅਸੀਂ ਗੱਲ ਕਰਦੇ ਕੀਰਤੀ ਚੱਕਰ ਮੌਜੂਦ ਹੈ, ਸੂਰਿਆ ਚੱਕਰ ਮੌਜੂਦ ਹੈ, ਤੇ ਸਭ ਤੋਂ ਜਿਹੜਾ ਇੱਕ ਅਹਿਮ ਹੁੰਦਾ ਪਰਮਵੀਰ ਚੱਕਰ। ਪਰਮਵੀਰ ਚੱਕਰ ਦੀ ਆਪਾਂ ਗੱਲ ਕਰਦੇ ਹਾਂ, ਇਹ ਬਹੁਤ ਜਿਹੜਾ ਵੱਡਾ ਪੁਰਸਕਾਰ ਹੁੰਦਾ ਤੇ ਇੱਕ ਵੱਡੇ ਅਹੁਦੇ ਲਈ ਜਿਹੜਾ ਦਿੱਤਾ ਜਾਂਦਾ। ਪਰਮਵੀਰ ਚੱਕਰ ਇੱਥੇ ਮੌਜੂਦ ਹੈ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਮਹਾਵੀਰ ਚੱਕਰ ਤੇ ਨਾਲ ਜਿਹੜਾ ਵੀਰ ਚੱਕਰ ਹੈ। ਇੱਧਰ ਅਸੀਂ ਗੱਲ ਕਰ ਰਹੇ ਹਾਂ ਪਰਮ ਵਿਸ਼ਿਸ਼ਟ ਸੇਵਾ ਮੈਡਲ, ਥੱਲੇ ਅਤੀ ਵਿਸ਼ਿਸ਼ਟ ਸੇਵਾ ਮੈਡਲ ਹੈ ਤੇ ਇੱਧਰ ਵਿਸ਼ਿਸ਼ਟ ਜਿਹੜਾ ਸੇਵਾ ਮੈਡਲ ਹੈ। ਇਹ ਉਹ ਮੈਡਲ ਨੇ ਜਿਹੜੀਆਂ ਪਦ ਉੱਨਤੀ ਦੇ ਜਿਹੜਾ ਉਹਨਾਂ ਨੂੰ ਦਿੱਤਾ ਜਾਂਦਾ ਹੈ, ਤੇ ਤਸਵੀਰਾਂ ਤੁਹਾਨੂੰ ਅਸੀਂ ਉਹ ਦਿਖਾ ਰਹੇ ਹਾਂ। ਇਹ ਉਹ ਡਰੈਸਾਂ ਨੇ ਜਿਹੜੀਆਂ ਕਿਸੇ ਟਾਈਮ ਆਰਮੀ ਦੇ ਅਫਸਰਾਂ ਵੱਲੋਂ ਜਿਹੜੀਆਂ ਪਹਿਨੀਆਂ ਜਾਂਦੀਆਂ ਸਨ, ਸਾਰੀਆਂ ਅੱਜ ਵਧੀਆ ਹਾਲਤ ਵਿੱਚ ਮੌਜੂਦ ਹੈ। ਤੇ ਸਾਂਭ ਸੰਭਾਲ ਦੀ ਗੱਲ ਕਰੀਏ ਤਾਂ ਬੜਾ ਵਧੀਆ ਜਿਹੜਾ ਸੰਭਾਲ ਕੇ ਇਹਨਾਂ ਨੂੰ ਰੱਖਿਆ ਹੋਇਆ, ਤਾਂ ਕਿ ਲੋਕ ਆਉਣ ਤੇ ਲੋਕ ਜਿਹੜਾ ਇਤਿਹਾਸ ਬਾਰੇ ਜਾਣਨ ਵੀ ਕਿਸ ਟਾਈਮ ਜਿਹੜੀ ਕਿਹੋ ਜਿਹੀ ਡਰੈਸ ਚੱਲਦੀ ਸੀ। ਇੱਧਰ ਇਹ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਏਅਰ ਫੋਰਸ ਦੀਆਂ ਜਿਹੜੀਆਂ ਡਰੈਸ ਹੈ, ਉਹ ਉਸ ਟਾਈਮ 17ਵੀਂ ਸਦੀ ਤੋਂ ਬਾਅਦ 18ਵੀਂ ਸਦੀ ਦੀ ਆਪਾਂ ਗੱਲ ਕਰ ਲਈਏ, ਉਦੋਂ ਜਿਹੜੀਆਂ ਡਰੈਸਾਂ ਇਹ ਪਹਿਨੀਆਂ ਜਾਂਦੀਆਂ ਸਨ। ਇਹ ਡਰੈਸ ਜਿਹੜੀ ਗੈਲਰੀ ਉਹ ਬਣੀ ਹੋਈ ਹੈ। ਫੀਲਡ ਮਾਰਸ਼ਲ ਹੁੰਦਾ, ਉਹਨਾਂ ਦਾ ਜਿਹੜਾ ਇਹ ਬੈਚ ਲੱਗਦਾ ਹੈ, ਅਸੀਂ ਲੈਫਟੀਨੈਂਟ ਜਨਰਲ ਦੇ ਇਹ ਬੈਚ ਲੱਗਦਾ, ਮੇਜਰ ਜਨਰਲ ਦੇ ਇਹ ਬੈਚ ਹੁੰਦਾ, ਜਨਰਲ ਦਾ ਇਹ ਬੈਚ ਹੁੰਦਾ। ਸਾਰੇ ਜਿਹੜੇ ਅਹੁਦਿਆਂ ਦੇ ਹਿਸਾਬ ਦੇ ਨਾਲ, ਉਹ ਬੈਚ ਇੱਥੇ ਮੌਜੂਦ ਹੈ। ਕਿਹੜੇ ਕਿਹੜੇ ਬੈਚ ਉਹਨਾਂ ਦੇ ਸ਼ੋਲਡਰ ਉੱਪਰ ਲੱਗਦੇ ਆ, ਉਹ ਸਾਰੇ ਜਿਹੜੇ ਬੈਚ ਇੱਥੇ ਮੌਜੂਦ ਆ। ਤੇ ਇੱਧਰਲੇ ਪਾਸੇ ਅਸੀਂ ਗੱਲ ਕਰਦੇ ਹਾਂ, ਇਹ ਏਅਰ ਫੋਰਸ ਦੇ ਜਿਹੜੇ ਬੈਚ ਪਏ ਆ, ਸ਼ੋਲਡਰ ਉੱਪਰ ਬੈਚ ਲੱਗਦੇ ਆ, ਏਅਰ ਫੋਰਸ ਦੇ ਜਿਹੜੇ ਬੈਚ ਆ ਉਹ ਇੱਥੇ ਮੌਜੂਦ ਹੈ। ਤੇ ਤੁਸੀਂ ਦੇਖ ਸਕਦੇ ਹੋ ਵੀ ਅਹੁਦੇ ਦੇ ਨਾਮ ਲਿਖੇ ਹੋਏ ਆ ਤੇ ਕੱਲੇ ਕੱਲੇ ਜਿਹੜੇ ਅਹੁਦੇ ਦੇ ਅਨੁਸਾਰ ਉਹਨਾਂ ਦੇ ਜਿਹੜੇ ਬੈਚ ਆ ਉਹ ਬਣਾ ਕੇ ਇੱਥੇ ਰੱਖੇ ਹੋਏ ਆ। ਓਰੀਜਨਲ ਬਿਲਕੁਲ, ਜਿਹੜੇ ਕਿਸੇ ਟਾਈਮ ਕਿਸੇ ਦੇ ਮੋਢਿਆਂ ਦੇ ਉੱਪਰ ਲੱਗੇ ਸੀ, ਉਹ ਇੱਥੇ ਬੜੀ ਸੰਭਾਲ ਕੇ ਜਿਹੜਾ ਰੱਖੇ ਹੋਏ ਆ, ਤੁਸੀਂ ਆ ਕੇ ਦੇਖ ਸਕਦੇ ਹੋ।